ਜਿਹੀਆਂ ਟੀਮੀਆਂ ਤੋਂ ਜ਼ਰਾ ਬੱਤਕੇ ਜੋ ਪਹਿਲਾ ਤਾਂ ਭੋਲੇ-ਪਾਲੇ ਮਰਦਾਂ ਨੂੰ ਆਪਣੇ ਮਗਰ ਲਾ ਲੈਂਦੀਆਂ ਨੇ ਤੇ ਬਾਅਦ ਤੋਂ ਵਿੱਚ ਉਹਨਾਂ ਦੇ ਨਾਲ ਕਾਂਡ ਕਰਕੇ ਨਿਕਲ ਜਾਂਦੀਆਂ ਨੇ ਜਿਹਾ ਬੇहद ਅਜੀਬੋ-ਗਰੀਬ ਚਾ ਮਾਮਲਾ ਸਾਹਮਣੇ ਆਇਆ ਹੈ ਜੇਕਰ ਤੁਸੀਂ ਵੀ ਵਾਸੀ ਆਪਕਰ ਰੇਲ ਗੱਡੀ ਦੇ ਵਿੱਚ ਸਫ਼ਰ ਕਰਦੇ ਹੋ ਤਾਂ ਤੁਸੀਂ ਵੀ ਇਸ ਖਬਰ ਨੂੰ ਜ਼ਰਾ ਗੌਰ ਦੇ ਨਾਲ ਸੁਣ ਲਓ ਕਿਤੇ ਤੁਹਾਡੇ ਨਾਲ ਵੀ ਅਜਿਹਾ ਕੰਮ ਨਾ ਹੋ ਜਾਵੇ ਦਰਅਸਲ ਇਹ ਕਿ ਜੀਬੋਗਰੀ ਮਾਮਲਾ ਸਾਹਮਣੇ ਆਇਆ ਹੈ ਜਿੱਥੇ ਇੱਕ ਵਿਅਕਤੀ ਜੋ ਹੈ ਰੇਲ ਗੱਡੀ ਦੇ ਵਿੱਚ ਸਫ਼ਰ ਕਰ ਰਿਹਾ ਹੁੰਦਾ ਹੈ ਅਤੇ ਉਸ ਨੂੰ ਇੱਕ ਸੋਹਣੀ ਜੀ ਤੀਵੀ ਮਿਲਦੀ ਹੈ ਜੋ ਕਿ ਆਪਣੇ ਪਿਆਰ ਦੇ ਜਾਲ ਦੇ ਵਿੱਚ ਉਹਨੂੰ ਫਸਾਉਂਦੀ ਹੈ ਉਸ ਨੂੰ ਕਮਰੇ ਦੇ ਵਿੱਚ ਲੈ ਕੇ ਜਾਂਦੀ ਹੈ ਕਮਰੇ ਦੇ ਵਿੱਚ ਲਾ ਜਾ ਕੇ ਉਸ ਦੇ ਪੂਰੇ ਕੱਪੜੇ ਉਤਰਵਾ ਕੇ ਉਸ ਦੀ ਵੀਡੀਓ ਬਣਾ ਲਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਉਸ ਨੂੰ ਬਲੈਕਮੇਲ ਕੀਤਾ ਜਾਂਦਾ ਹੈ ਤੁਹਾਨੂੰ ਦੱਸਦੀ ਕਿ ਇਹ ਜੋ ਔਰਤ ਹੈ ਔਰਤ ਪਹਿਲਾਂ ਇਸ ਵਿਅਕਤੀ ਨੂੰ ਪਿਆਰ ਦੇ ਜਾਲ ਦੇ ਵਿੱਚ ਫਸਾਉਂਦੀ ਹੈ ਉਸ ਨੂੰ ਕਮਰੇ ਦੇ ਵਿੱਚ ਲੈ ਜਾਂਦੀ ਹੈ ਅਤੇ ਉਸ ਕਮਰੇ ਦੇ ਵਿੱਚ ਇਸ ਔਰਤ ਦੇ ਹੋਰ ਵੀ ਸਾਥੀ ਮੌਜੂਦ ਹੁੰਦੇ ਨੇ ਜੋ ਕਿ ਉਸ ਤੋਂ ਕੱਪੜੇ ਉਤਾਰਨ ਲਈ ਕਹਿੰਦੇ ਨੇ ਕੱਪੜੇ ਉਤਾਰਦੇ ਜਦੋਂ ਇਹ ਵਿਅਕਤੀ ਤੈਨਸ ਦੀ ਵੀਡੀਓ ਬਣਾ ਦਿੱਤੀ ਜਾਂਦੀ ਹੈ ਅਤੇ ਉਸ ਨੂੰ ਧਮਕੀ ਦਿੱਤੀ ਜਾਂਦੀ ਹੈ ਕਿ ਤੇਰੀ ਇਹ ਵੀਡੀਓ ਵਾਇਰਲ ਕਰ ਦਾਂਗੇ ਪੂਰੇ ਪੰਜਾਬ ਭਰ ਦੇ ਵਿੱਚ ਤੈਨੂੰ ਮਸ਼ਹੂਰ ਕਰ ਦਾਂਗੇ ਜੋ ਕੁਝ ਵੀ ਤੇਰੇ ਕੋਲ ਹੈ ਸਾਨੂੰ ਦੇ ਦੇ ਪਰ ਇਸ ਵਿਅਕਤੀ ਕੋਲ ਕੁਝ ਵੀ ਨਹੀਂ ਹੁੰਦਾ ਇਹੀ ਵਿਅਕਤੀ ਜੋ ਹੈ ਆਪਣੇ ਦੋਸਤ ਦੇ ਕੋਲੋਂ Paytm ਤੋਂ ਪੈਸੇ ਮੰਗਵਾਉਂਦਾ ਹੈ ਉਹਨਾਂ ਨੂੰ 50000 ਰੁਪਏ ਦੇ ਕੇ ਪਹਿਲਾਂ ਤਾਂ ਪਿੱਛਾ ਛਡਵਾਉਂਦਾ ਆਪਣਾ ਪਰ ਬਾਅਦ ਵਿੱਚ ਫਿਰ ਵੀ ਇਸ ਨੂੰ ਲਗਾਤਾਰ ਉਸ ਮਹਿਲਾ ਦੇ ਵੱਲੋਂ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ ਦੋਸਤੋ ਬਾਅਦ ਤੰਗ ਪਰੇਸ਼ਾਨ ਹੋਏ ਇਸ ਵਿਅਕਤੀ ਦੇ ਵੱਲੋਂ ਖਾਨੇ ਦੇ ਵਿੱਚ ਰਿਪੋਰਟ ਲਖਵਾਈ ਜਾਂਦੀ ਹੈ ਐਫ ਆਈ ਆਰ ਦਰਜ ਕਰਵਾਈ ਜਾਂਦੀ ਹੈ ਅਤੇ ਇਸ ਮਾਮਲੇ ਦੇ ਵਿੱਚੋਂ ਹੁਣ ਪੁਲਿਸ ਦੇ ਹੱਥ ਵੱਡੀ ਸਫਲਤਾ ਲੱਗਿਆ ਤੁਹਾਨੂੰ ਦੱਸ ਦਈਏ ਕਿ ਪਿਆਰ ਦੇ ਵਿੱਚ ਫਸਾ ਕੇ ਬੰਦਿਆਂ ਨੂੰ ਲੁੱਟਣ ਵਾਲੀ ਇੱਕ ਮਹਿਲਾ ਅਤੇ ਉਸ ਦੇ ਸਾਥੀਆਂ ਨੂੰ ਤਿੰਨ ਸਾਥੀਆਂ ਨੂੰ ਪੁਲਿਸ ਦੇ ਵੱਲੋਂ ਗ੍ਰਿਫਤਾਰ ਕਰ ਲਿਆ ਗਿਆ ਪੁਲਿਸ ਨੇ ਵੱਡੇ ਗਰੋਹ ਦਾ ਪਰਦਾ ਫਾਸ਼ ਕੀਤਾ ਜੋ ਪਹਿਲਾਂ ਤਾਂ ਲੋਕਾਂ ਨੂੰ ਜੋ ਪਹਿਲਾਂ ਤਾਂ ਮਰਦਾਂ ਨੂੰ ਜੋ ਐ ਪਿਆਰ ਦੇ ਵਿੱਚ ਲਗਾਉਂਦੇ ਸੀ ਅਤੇ ਬਾਅਦ ਵਿੱਚ ਉਹਨਾਂ ਨੂੰ ਬਲੈਕਮੇਲ ਕਰਦੇ ਸੀ ਕਮਰੇ ਦੇ ਵਿੱਚ ਲਿਜਾ ਕੇ ਵੀਡੀਓ ਬਣਾਉਂਦੇ ਸੀ ਤੇ ਬਾਅਦ ਵਿੱਚ ਉਹਨਾਂ ਤੋਂ ਪੈਸੇ ਹੇਟਦੇ ਸੀ ਕੱਲ ਸਾਡੇ ਕੋਲੇ ਇੱਕ ਸੰਦੀਪ ਸਿੰਘ ਨਾਮ ਦਾ ਲੜਕਾ ਜਿਹੜਾ ਡਬਲੂ ਵਾਸ ਮੌਲਵੀ ਪਿੰਡ ਦਾ ਰਹਿਣ ਵਾਲਾ ਜਿਹਨਾਂ ਹਰਮਾਨ ਕਰਦਾ ਉਹਨੇ ਸਾਡੇ ਐਸਏ ਗਰਮੇਲ ਸਿੰਘ ਬਾਦ ਸ ਇੱਕ ਸਟੇਟਮੈਂਟ ਰਿਕਾਰਡ ਕਰਾਈ ਸੀ ਜਿਹਦੇ ਵਿੱਚ ਉਸਨੇ ਕਿਹਾ ਕਿ ਉਹ ਆਪਣੇ ਨਿੱਜੀ ਕੰਮ ਲਈ ਮੇਤੀ 10 9 ਨੂੰ ਆਪਣੇ ਰੱਜੀ ਕੰਮ ਲਈ ਸਰਸਾ ਤੋਂ ਹਨਮਾਨਗੜ ਜਾ ਰਿਹਾ ਸੀ ਵਾਇਆ ਬਠਿੰਡਾ ਰੇਲ ਗੱਡੀ ਤੇ ਜਦੋਂ ਉਹ ਰੇਲ ਗੱਡੀ ਤੇ ਇੱਥੇ ਪਹੁੰਚਿਆ ਸਟੇਸ਼ਨ ਕੋਲੇ ਤਾਂ ਇੱਥੇ ਉਹਨੂੰ ਦੋ ਔਰਤਾਂ ਮਹਿਨਾਂ ਸਕੂਟਰੀ ਤੇ ਜਿਹਨੇ ਉਹਨੂੰ ਆਪਣੇ ਦਿਨਵਾਨ ਨੇ ਉਹਨੂੰ ਆਪਣੇ ਜਾਲ ਵਿੱਚ ਫਸਾ ਲਿਆ ਤੇ ਜਾਲ ਵਿੱਚ ਫਸਾ ਕੇ ਤੇ ਉਹਨੂੰ ਆਪਣੇ ਜਿਹੜੇ ਕਿਰਾਏ ਦੇ ਮੰਗਾਣਾ ਅੰਸ ਨਗਰ ਦੇ ਵਿੱਚ ਲੈ ਗਿਆ। ਦਿੱਖੇ ਜਾ ਕੇ ਉਹਨਾਂ ਨੇ ਉਹਨੂੰ ਅਲਫ ਨੰਗਾ ਕਰ ਕਰਕੇ ਇੱਕ ਤਾਰ ਆਦਮੀਆਂ ਉੱਤੇ ਪਹਿਲਾਂ ਹੀ ਮੌਜੂਦ ਸੀਗੇ ਉਹ ਕਿਰਾਏ ਦੇ ਮਕਾਨ ਵਿੱਚ ਅਲਫ ਨੰਗਾ ਕਰਕੇ ਉਹਦੀ ਜਿਹੜੀ ਹੈਗੀ ਆ ਉਹਨੂੰ ਵੀਡੀਓ ਉਹਦੀ ਵੀਡੀਓ ਬਣਾ ਲਈ ਤੇ ਵੀਡੀਓ ਬਣਾ ਕੇ ਉਸਤੇ ਪ੍ਰੈਸ਼ਰ ਪਾਇਆ ਵੀ ਸਾਨੂੰ ਦੋ ਪੈਸੇ ਦੇ ਤੇ ਨਹੀਂ ਅਸੀਂ ਇਹ ਤਰੀ ਵੀਡੀਓ ਵਾਇਰਲ ਕਰਾਂਗੇ ਤੈਨੂੰ ਬਲੈਕਮੇਲ ਕਰਾਂਗੇ ਜਿਸ ਤੋਂ ਬਾਅਦ ਉਹਨੇ ਉਸ ਦੇ ਜਿਹੜੇ ਹੈਗੇ ਆ ਉਸ ਤੋਂ ਆਪਣੇ Google Pay ਰੈਂਗ ਜਿਹੜਾ ਕਿਸੇ ਇੱਕ ਅਣਜਾਣ ਆਦਮੀ ਦੇ ਖਾਤੇ ਦੇ ਵਿੱਚ ਆ ਜਿਹੜਾ ਉਹਨੂੰ 50000 ਰੁਪਏ ਭਵਾਲਿਆ ਬੱਤ ਉਸਤੇ ਕੇ ਨਾ ਗੱਲ ਜਦੋਂ ਉਹਨੇ ਸਾਡੇ ਪਾਸ ਆਇਆ ਅਸੀਂ ਮੌਕੇ ਤੇ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੀ ਐਫ ਆਈ ਆਰ ਦਰਜ ਕੀਤੀ ਐਫ ਆਈ ਆਰ ਨੰਬਰ 115 ਤੇ ਚਾਰ ਦੋਸ਼ੀਆਂ ਨੂੰ ਅਸੀਂ ਜ ਟੋਟਲ 6 ਦੋਸ਼ੀ ਸੀ ਜਿਨ੍ਹਾਂ ਵਿੱਚੋਂ ਚਾਰ ਨੂੰ ਅਸੀਂ ਅਰੈਸਟ ਕਰ ਲਿਆ ਜੇ ਥੜਾ ਘਰੇ ਆਪਣੇ ਰਸਤੇ ਤੇ ਰਹਿੰਦੇ ਇੱਕ ਔਰਤ ਹੈ ਔਰਤ ਦਾ ਨਾਂ ਹੈਗਾ ਜਸਪ੍ਰੀਤ ਕੌਰ ਔਰ ਫਿਰ ਜੱਸੀ ਜੋ ਹੈਗੀ ਆ ਜਨਤਾ ਕੋ ਨਿਰਾਪਰਾ ਫੂਲਦੀ ਹੈ ਤੇ ਤਾਂ ਜਿਹੜੇ ਡੈਂਸ ਆ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈਗਾ ਹਰਸ਼ਦ ਕੁਮਾਰ ਔਰ ਡਿੰਪੀ ਇਹ ਵੀ ਜੰਤਾ ਗਲੂਨੀ ਰਾਮਪੁਰਾ ਦਾ ਤੇ ਜਗਸੀਰ ਸਿੰਘ ਪੁੱਤਰ ਤੇਜ ਸਿੰਘ ਦੇ ਦਿਓਣੇ ਦਾ ਜੀ ਤੇ ਜਿਹੜਾ ਬਲਦੇਵ ਸਿੰਘ ਔਰ ਭਕੀਲਾ ਜਿਹੜਾ ਇਹ ਝੁੰਬੇ ਦਾ ਜੀ ਤੇ ਦੋਹਾਂ ਦੀ ਅਰੈਸਟ ਬੈਂਡਿੰਗ ਇੱਕ ਲੇਡੀ ਦਾ ਐਡਵੈਂਟਸ ਆ ਇਹਦੇ ਪਹਿਲਾਂ ਕਿਹਨੇ ਪੁੱਛੇ ਇਹਦੇ ਬਾਰੇ ਅਸੀਂ ਅਜੇ ਪਰਦਾ ਰਿਗਾਰਡ ਕਰਾ ਰਹੇ ਹਾਂ ਇਹਨਾਂ ਦੇ ਜਿਹੜਾ ਕੰਸਲ ਥਾਣਾ ਉਹਨਾਂ ਨੂੰ ਲਿਖ ਕੇ ਭੇਜਿਆ ਤੇ ਜਦੋਂ ਸਾਨੂੰ ਇਨਫੋਰਮੇਸ਼ਨ ਉਧਰੋਂ ਆ ਗਈ ਤੁਹਾਨੂੰ ਸ਼ੇਅਰ ਕਰ ਦਵਾਂਗੇ ਬੈਕਗ੍ਰਾਉਂਡ ਕੀ ਹੈ ਪਹਿਲੇ ਵੀ ਇਹ ਕੰਮ ਕਰਦੇ ਸੀ ਇਸ ਤਰ੍ਹਾਂ ਦੇਖੋ ਕੱਲ ਫੜਿਆ ਕੱਲ ਫੜਿਆ ਅੱਜ ਅਸੀਂ ਇਹਨਾਂ ਦਾ ਪੁਲਿਸ ਰਿਮਾਂਡ ਕਰਕੇ ਜਿਹੜਾ ਲੈ ਕੇ ਇਹਨਾਂ ਨੂੰ ਪੇਸ਼ ਕਰਾਂਗੇ ਰਿਮਾਂਡ ਲੈ ਕੇ ਚੰਗੀ ਤਰ੍ਹਾਂ 인터ਗੋਗੇ ਕਰਾਂਗੇ ਵੀ ਇਹਨਾਂ ਨੇ ਹੋਰ ਕਿਹੜੀਆਂ-ਕਿਹੜੀਆਂ ਘਟਨਾਵਾਂ ਨੂੰ ਅੰਜਾਮ ਦਿੱਤਾ ਬਾਕੀ ਇਹਨਾਂ ਦੇ ਘਟਨਾ ਦੇ ਵਿੱਚ ਜੋ ਆਪਣਾ ਮੋਬਾਈਲ ਵਰਤੇ ਸੀਗੇ ਵੀਡੀਓ ਬਣਾਉਣ ਲਈ ਉਸ ਲੜਕੇ ਸੰਦੀਪ ਸਿੰਘ ਦੀ ਤੇ ਇੱਕ ਸਕੂਲੀਓ ਅਸੀਂ ਬਰਾਮਦ ਕਰ ਲਈ ਹੈ ਤੇ ਅੱਜ ਰਿਮਾਂਡ ਲੈ ਕੇ ਇਹਨਾਂ ਤੋਂ ਜਿਹੜੀ ਹੈਗੀ ਹੈ 3000 ਰੁਪਿਆ ਦੀ ਨਕਦੀ ਹੈ ਜਿਹੜੀ ਬਰਾਮਦ ਹੋਈ ਹੈ ਜਿਸ ਲਾ ਵਕਤ ਕੀ ਕਿਆ ਕੇ ਲੈ ਕੇ ਸੀ ਜੋ ਸਟੇਸ਼ਨ ਤੋਂ ਹਮਸਾ ਦੇ ਬਹੁਤ ਦੂਰ ਕੀ ਕਰਦੀ ਸੀ ਇਹ ਬਸ ਇਦਾਂ ਔਰਤਾ ਸਿੰਘਾ ਇਹ ਭੋਲੇ ਭਾਲੇ ਲੋਕਾਂ ਨੂੰ ਆ ਜਿਹੜਿਆ ਆਪਣੇ ਪਿਆਰ ਦੇ ਜਾਲ ਵਿੱਚ ਫਸਾ ਲੈਂਦੀਆਂ ਜੀ ਠੀਕ ਆ ਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਹੜੇ ਉਹ ਇਹਨਾਂ ਨੇ ਮੰਗਰ ਲੱਗ ਜਾਂਦੇ ਆ ਜੀ ਇਹ ਹੀ ਇਹਨਾਂ ਨੂੰ ਕਹਿ ਕੇ ਲੈ ਕੇ ਗਏ ਸੀ ਉਸ ਤੋਂ ਬਾਅਦ ਉਹਨਾਂ ਨਾਲ ਫਿਰ ਉੱਥੇ ਕੱਪੜੇ ਲਵਾ ਗਏ ਉਹਨਾਂ ਨੂੰ ਵੀਡੀਓ ਬਣਾ ਕੇ ਉਹਨਾਂ ਨੂੰ ਬਲੈਕ ਮੇਲ ਕਰਦੇ ਦਿਨ ਦੀ ਘਟਨਾ ਕਿ ਰਾਤ ਦੀ ਨਹੀਂ ਇਹ 10 10 ਤਰੀਕ ਦੀ ਰਾਤ ਦੀ ਘਟਨਾ ਹਾਂ ਜੀ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦੇ ਆ ਕਈ ਘਟਨਾਵਾਂ ਇਸ ਤਰ੍ਹਾਂ ਹੋ ਜਾਂਦੀਆਂ ਵੀ ਲੋਕਾਂ ਨੂੰ ਵਾਰਕ ਲਾ ਕੇ ਔਰਤਾਂ ਦੇ ਲੋਕਾਂ ਨੂੰ ਮੇਰੀ ਇਹ ਹੀ ਅਪੀਲ ਹੈ ਜੇ ਸਤਿ ਸਿਰ ਵਿਸ਼ਵਾਸ ਨਾ ਕਰੋ ਬਸ ਠੀਕ ਹੈ ਸਾਹਿਬ ਆਪਣਾ ਸचेत ਰਹੋ ਤੇ ਜੇ ਤੁਹਾਨੂੰ ਕੋਈ ਸ਼ੱਕੀ ਲੱਗਦਾ ਤਾਂ ਸਾਡਾ ਜਿਹੜਾ ਪਤਵਾਲੀ ਥਾਣੇ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ ਨੰਬਰ ਮੈਂ ਤੁਹਾਨੂੰ ਸ਼ੇਅਰ ਕਰ ਦਿੰਦਾ ਹਾਂ ਉਹਦਾ ਜੀ 7508018101 ਤੇ ਆਪਣੇ ਆਪ ਦੇਖੋ ਆਪ ਸचेत ਰਹਿਣਾ ਬਹੁਤ ਜ਼ਿਆਦਾ ਲਾਜ਼ਮੀ ਹੈ ਜਿਵੇਂ ਇਸ ਤਰ੍ਹਾਂ ਦੇ ਮਾੜੇ ਅਨਸਰ ਆ ਜਿਹੜੇ ਜੋ এজেন্টস ਨੇ ਰਾਤ ਇਕ ਕੁੰਦੇ ਰਹਿੰਦੇ ਰਾਤ ਨੂੰ ਚਰਿਆ ਹਾਂ ਵੀ ਰਹਦੇ ਆ ਤੇ ਗੱਡੀਆਂ ਵਾਲਿਆਂ ਨੂੰ ਰੋਕ ਰੋਕ ਕੇ ਗੱਲਬਾਤ ਕਰਦੇ ਜਿਸ ਤਰ੍ਹਾਂ ਦੇਖੋ ਜੀ ਇਹਦੇ ਤਰ੍ਹਾਂ ਸੀ ਅਲਰਟ ਹੋਏ ਹੋਏ ਆ ਤੇ ਰੀਸੈਂਟਲੀ ਜਦੋਂ ਦੀ ਮੇਰੀ ਇੱਥੇ ਤਨਨਾਤੀ ਆ ਦੋ ਅਸੀਂ ਲੇਡੀਆਂ ਸੀਗਾ ਸਭ ਪਹਿਲੇ ਸੰਤਪੁਰਾ ਰੋਡ ਤੇ ਸੀ ਵੀ ਐਫ ਆਈ ਆਰ ਵੀ ਦਰਜ ਕੀਤੀ ਸੀ ਪੀ ਸੀ ਆਰ ਨੇ ਵੀ ਅਸੀਂ ਅਲਰਟ ਕੀਤਾ ਸੀ ਖੁਦ ਵੀ ਪੈਟਰੋਲਿੰਗ ਵਗੈਰਾ ਕਰ ਰਹੇ ਹਾਂ ਜੀ ਜਿੱਥੇ ਸਾਨੂੰ ਲੱਗਿਆ ਜਾਂ ਜਿੱਥੇ ਵੀ ਕੀਤਾ ਸੀ ਇਹਨਾਂ ਦਾ ਇੱਕ ਮਜ਼ਬੂਤ ਪਰਸਾ ਦਰਜ ਕਰਾਂਗਾ